ਸਤਿ ਸ਼੍ਰੀ ਅਕਾਲ ਜੀ। ਸ਼ਹਿਰ ਦੇ ਇੱਕ ਵੱਡੇ ਜਿਹੇ ਸੋਨੇ ਦੇ ਬਾਜ਼ਾਰ ਵਿੱਚ ਗਹਿਣੇ ਦੀ ਦੁਕਾਨ ਦੇ ਸਾਹਮਣੇ ਇੱਕ ਵੱਡੀ ਜਿਹੀ ਗੱਡੀ ਆ ਕੇ ਰੁਕੀ। ਡਰਾਈਵਰ ਨੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ। ਗੱਡੀ ਵਿੱਚੋਂ ਇੱਕ ਔਰਤ ਨਿਕਲੀ। ਉਹਦੀ ਉਮਰ ਤਕਰੀਬਨ 35 ਸਾਲ ਦੇ ਕਰੀਬ ਸੀ। ਉਹ ਤੇਜ਼ੀ ਨਾਲ ਗੱਡੀ ਵਿੱਚੋਂ ਉਤਰ ਕੇ ਗਹਿਣਿਆਂ ਦੀ ਦੁਕਾਨ ਦੇ ਅੰਦਰ ਪਹੁੰਚ ਗਈ। ਉਹਨੇ ਦੁਕਾਨ ਦੇ ਮਾਲਕ ਦੇ ਮੁੰਡੇ ਰਣਵਿਜੇ ਨੂੰ ਕੱਸ ਕੇ ਇੱਕ ਥੱਪੜ ਮਾਰ ਦਿੱਤਾ ਤੇ ਬਿਨਾਂ ਕੋਈ ਗੱਲ ਕੀਤੇ ਗੱਡੀ ਵਿੱਚ ਬਹਿ ਕੇ ਵਾਪਸ ਚਲੀ ਗਈ। ਰਣਵਿਜੇ ਆਪਣੀ ਗੱਲ੍ਹ ਮਲਦਾ ਰਹਿ ਗਿਆ। ਫਿਰ ਬਿਨਾਂ ਦੇਰੀ ਕੀਤੇ ਰਣਵਿਜੇ ਤੇ ਉਹਦੇ ਪਿਤਾ, ਜਾਣੀ ਕਿ ਦੁਕਾਨ ਦੇ ਮਾਲਕ, ਆਪਣੀ ਗੱਡੀ ਵਿੱਚ ਬਹਿ ਕੇ ਆਪਣੇ ਘਰ ਆ ਗਏ। ਇਹ ਕੀ ਸੀ ਬਹੂ? ਤੂੰ ਗਾਹਕਾਂ ਨਾਲ ਭਰੀ ਦੁਕਾਨ ਵਿੱਚ ਆਪਣੇ ਘਰ ਵਾਲੇ ਨੂੰ ਥੱਪੜ ਕਿਉਂ ਮਾਰਿਆ? ਰਣਵਿਜੇ ਦੇ ਬਾਪ ਨੇ ਆਪਣੀ ਬਹੂ ਸ਼ੀਤਲ ਨੂੰ ਕਿਹਾ। ਤੇਰੀ ਇੰਨੀ ਹਿੰਮਤ, ਤੂੰ ਮੈਨੂੰ ਥੱਪੜ ਮਾਰਿਆ? ਵੇਖ ਲਿਆ ਪਾਪਾ ਇਹਦੇ ਸੰਸਕਾਰ? ਪੁੱਤ ਪੁੱਤ ਕਰਦੀ ਨਹੀਂ ਥੱਕਦੀ ਸੀ ਤੁਹਾਡੀ ਜ਼ੁਬਾਨ। ਸਾਰਿਆਂ ਦੇ ਸਾਹਮਣੇ ਇਹਨੇ ਮੇਰੀ ਇੱਜ਼ਤ ਉਤਾਰ ਦਿੱਤੀ ਆ। ਹੁਣ ਵੇਖਿਓ ਮੈਂ ਕੀ ਸਲੂਕ ਕਰਦਾ ਆ ਇਹਦੇ ਨਾਲ। ਇਹ ਕਹਿੰਦੇ ਹੋਏ ਰਣਵਿਜੇ ਦੀਆਂ ਅੱਖਾਂ ਲਾਲ ਹੋ ਗਈਆਂ। ਸ਼ੀਤਲ ਤੇ ਰਣਵਿਜੇ ਦੇ ਵਿਆਹ ਨੂੰ 10 ਸਾਲ ਹੋ ਚੁੱਕੇ ਸੀ। ਰਣਵਿਜੇ ਆਪਣੇ ਪਿਤਾ ਦੀ ਦੁਕਾਨ, ਗਹਿਣੇ ਦੀ ਦੁਕਾਨ ਤੇ ਬੈਠਦਾ ਸੀ। ਰਣਵਿਜੇ ਹਮੇਸ਼ਾ ਤੋਂ ਹੀ ਬੇਪਰਵਾਹ ਸੁਭਾਅ ਦਾ ਇਨਸਾਨ ਸੀ। ਉਹਨੂੰ ਬਣਿਆ ਬਣਾਇਆ ਵਪਾਰ ਜੋ ਮਿਲ ਗਿਆ ਸੀ। ਨਾ ਜ਼ਿਆਦਾ ਉਹ ਪੜ੍ਹਿਆ ਲਿਖਿਆ ਸੀ ਤੇ ਨਾ ਹੀ ਕੋਈ ਹੋਰ ਕਾਬਲੀਅਤ ਸੀ ਉਹਦੇ ਵਿੱਚ। ਲੈ ਦੇ ਕੇ ਉਹਨੇ ਗ੍ਰੈਜੂਏਸ਼ਨ ਕੀਤੀ ਸੀ। ਉੱਪਰੋਂ ਉਹ ਕਰੈਕਟਰ ਦਾ ਵੀ ਸਹੀ ਨਹੀਂ ਸੀ। ਤੁਹਾਡਾ ਦੋਵਾਂ ਜੀਆਂ ਦਾ ਝਗੜਾ ਸੀ ਤਾਂ ਘਰ ਦੀਆਂ ਚਾਰ ਦੀਵਾਰੀਆਂ ਵਿੱਚ ਬਹਿ ਕੇ ਨਿਪਟਾ ਲੈਣਾ ਸੀ। ਐਵੇਂ ਸਾਰਿਆਂ ਦੇ ਸਾਹਮਣੇ ਘਰ ਵਾਲੇ ਤੇ ਹੱਥ ਨਹੀਂ ਚੁੱਕਣਾ ਚਾਹੀਦਾ ਸੀ ਤੈਨੂੰ। ਪਾਪਾ ਜੀ, ਪਹਿਲਾਂ ਤੁਸੀਂ ਆਪਣੇ ਮੁੰਡੇ ਨੂੰ ਪੁੱਛੋ, ਇਹਨਾਂ ਨੇ ਮੇਰੇ ਨਾਲ ਐਵੇਂ ਕਿਉਂ ਕੀਤਾ? ਕਿੱਥੇ ਕਮੀ ਰਹਿ ਗਈ ਸੀ ਮੇਰੇ ਕੋਲੋਂ, ਜਿਹੜਾ ਇਹਨਾਂ ਨੇ ਘਰ ਵਾਲੀ ਦੇ ਹੁੰਦੇ ਹੋਏ ਵੀ ਆਪਣੀ ਦੁਕਾਨ ਦੀ ਕੰਮ ਕਰਨ ਵਾਲੀ ਕੁੜੀ ਨਾਲ ਨਾਜਾਇਜ਼ ਰਿਸ਼ਤਾ ਬਣਾ ਲਿਆ? ਸ਼ੀਤਲ ਨੇ ਗੁੱਸੇ ਨਾਲ ਪੁੱਛਿਆ। ਇਹ ਕੀ ਬਕਵਾਸ ਕਰ ਰਹੀ ਆਂ? ਮੇਰਾ ਕਿਸੇ ਦੇ ਨਾਲ ਕੋਈ ਰਿਸ਼ਤਾ ਨਹੀਂ ਆ, ਰਣਵਿਜੇ ਨੇ ਹਿਚਕਚਾਉਂਦੇ ਹੋਏ ਕਿਹਾ। ਹੁਣ ਤੁਸੀਂ ਸਾਨੂੰ ਹੋਰ ਹਨੇਰੇ ਵਿੱਚ ਰੱਖਣ ਦੀ ਕੋਸ਼ਿਸ਼ ਨਾ ਕਰੋ। ਮੇਰੇ ਕੋਲ ਇਹੋ ਜਿਹੇ ਕਈ ਸਬੂਤ ਆ ਜਿਹੜੇ ਚੀਕ-ਚੀਕ ਕੇ ਕਹਿ ਰਹੇ ਆ ਕਿ ਤੁਹਾਡਾ ਦੋਵਾਂ ਦਾ ਰਿਲੇਸ਼ਨ ਮਾਲਕ ਤੇ EMPLOYEE ਵਿੱਚ ਕੁਝ ਜ਼ਿਆਦਾ ਹੀ ਆ। ਫਿਰ ਮੈਂ ਆਪਣੀ ਦੁਕਾਨ ਦੀ ਪੁਰਾਣੀ ਵਫਾਦਾਰ ਕੰਮ ਕਰਨ ਵਾਲੀ ਕੁੜੀ ਨਾਲ ਸੰਪਰਕ ਕੀਤਾ ਤਾਂ ਉਹਨੇ ਵੀ ਮੇਰੇ ਪੁੱਛਣ ਤੇ ਦੱਸਿਆ ਕਿ ਤੁਸੀਂ ਗਲਤ ਰਸਤੇ ਤੇ ਜਾ ਰਹੇ ਹੋ। ਕੱਲ੍ਹ ਮੈਂ ਤੁਹਾਨੂੰ ਦੋਵਾਂ ਨੂੰ ਇੱਕ ਕਾਫੀ ਸ਼ਾਪ ਤੇ ਹੱਥ ਵਿੱਚ ਹੱਥ ਪਾਏ ਹੋਏ ਵੇਖਿਆ ਸੀ।
ਉਦੋਂ ਮੈਨੂੰ ਸਮਝ ਨਹੀਂ ਆਇਆ ਕਿ ਮੈਂ ਕੀ ਰਿਐਕਟ ਕਰਾਂ। ਫਿਰ ਰਾਤ ਨੂੰ ਮੈਂ ਬਿਨਾਂ ਕੁਝ ਖਾਧੇ ਪੀਤੇ ਹੀ ਸੌਂ ਗਈ। ਸਾਰਿਆਂ ਨੂੰ ਲੱਗਾ ਕਿ ਮੇਰੀ ਸਿਹਤ ਠੀਕ ਨਹੀਂ ਆ। ਮੰਮੀ ਜੀ ਮੈਨੂੰ ਪੁੱਛਣ ਵੀ ਮੇਰੇ ਕਮਰੇ ਵਿੱਚ ਆਏ ਸੀ। ਉਹਨਾਂ ਨੂੰ ਮੇਰਾ ਸਰੀਰ ਵੀ ਕੁਝ ਗਰਮ ਜਿਹਾ ਲੱਗਿਆ ਸੀ। ਜ਼ਬਰਦਸਤੀ ਉਹਨਾਂ ਨੇ ਮੈਨੂੰ ਦੁੱਧ ਦੇ ਨਾਲ ਬਿਸਕੁਟ ਖਵਾਏ ਤੇ ਬੁਖਾਰ ਦੀ ਦਵਾਈ ਦੇ ਕੇ ਸਵਾ ਦਿੱਤਾ। ਸਵੇਰੇ ਜਦੋਂ ਮੇਰੀ ਅੱਖ ਖੁੱਲੀ ਤਾਂ ਤੁਸੀਂ ਦੁਕਾਨ ਤੇ ਜਾ ਚੁੱਕੇ ਸੀ। ਸੋ ਮੈਂ ਗੁੱਸੇ ਵਿੱਚ ਆਪਣੇ ਆਪ ਤੇ ਕਾਬੂ ਨਾ ਕਰ ਸਕੀ ਤੇ ਸ਼ੋਰੂਮ ਵਿੱਚ ਆ ਗਈ। ਤੁਹਾਡੀ ਬੇਵਫਾਈ ਦਾ ਅਸਰ ਸਿਰਫ ਮੇਰੇ ਤੇ ਨਹੀਂ ਬਲਕਿ ਬੱਚਿਆਂ ਸਮੇਤ ਪੂਰੇ ਪਰਿਵਾਰ ਤੇ ਪਊਗਾ, ਸ਼ੀਤਲ ਨੇ ਰੋਂਦੇ ਹੋਏ ਕਿਹਾ। ਬਹੂ, ਸਭ ਤੋਂ ਪਹਿਲਾਂ ਤੂੰ ਖੁਦ ਨੂੰ ਸੰਭਾਲ ਤੇ ਸ਼ਾਂਤੀ ਤੋਂ ਕੰਮ ਲੈ, ਸ਼ੀਤਲ ਦੀ ਸੱਸ ਨੇ ਸ਼ੀਤਲ ਨੂੰ ਪਾਣੀ ਦਾ ਗਲਾਸ ਦਿੰਦੇ ਹੋਏ ਕਿਹਾ। ਸਿੱਧਾ ਸਿੱਧਾ ਸਾਫ਼-ਸਾਫ਼ ਦੱਸ, ਬਹੂ ਜੋ ਕਹਿ ਰਹੀ ਆ ਉਹ ਸਹੀ ਆ? ਸ਼ੀਤਲ ਦੇ ਸਹੁਰੇ ਨੇ ਡਰਦੇ ਹੋਏ ਰਣਵਿਜੇ ਨੂੰ ਪੁੱਛਿਆ। ਹਾਂ, ਜਦੋਂ ਤੁਹਾਨੂੰ ਸਾਰਿਆਂ ਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਆ ਤਾਂ ਮੈਂ ਸਵੀਕਾਰ ਕਰ ਲੈਂਦਾ ਆ ਕਿ ਉਹਦੇ ਨਾਲ ਮੇਰਾ ਰਿਸ਼ਤਾ ਆ ਤੇ ਹੁਣ ਮੈਂ ਉਹਨੂੰ ਛੱਡ ਨਹੀਂ ਸਕਦਾ, ਰਣਵਿਜੇ ਨੇ ਨਿਡਰ ਹੋ ਕੇ ਕਿਹਾ। ਫਿਰ ਤੋਂ ਇੱਕ ਵਾਰ ਚਟਾਕ ਦੀ ਆਵਾਜ਼ ਆਈ। ਇਸ ਵਾਰ ਥੱਪੜ ਉਹਦੇ ਬਾਪ ਨੇ ਉਹਦੀ ਗੱਲ੍ਹ ਤੇ ਮਾਰਿਆ ਸੀ। ਤੈਨੂੰ ਸ਼ਰਮ ਨਹੀਂ ਆਈ ਇਹ ਕਰਦੇ ਹੋਏ? 40 ਸਾਲ ਦਾ ਹੋ ਗਿਆ ਆ, ਦੋ ਬੱਚਿਆਂ ਦਾ ਪਿਓ ਆ, ਵਸਿਆ ਵਸਾਇਆ ਘਰ ਬਰਬਾਦ ਕਰ ਰਿਹਾ ਆ, ਪਾਗਲ ਹੋ ਗਿਆ ਆ? ਉਹਦੇ ਪਿਓ ਨੇ ਆਪਣੇ ਸਿਰ ਤੇ ਹੱਥ ਰੱਖਦੇ ਹੋਏ ਕਿਹਾ। ਤੈਨੂੰ ਜਰਾ ਵੀ ਸ਼ਰਮ ਨਹੀਂ ਆਈ ਆਪਣੀ ਘਰਵਾਲੀ ਨੂੰ ਧੋਖਾ ਦਿੰਦੇ ਹੋਏ? ਪਿਛਲੇ 10 ਸਾਲਾਂ ਤੋਂ ਕੀ ਕੁਝ ਨਹੀਂ ਕੀਤਾ ਇਸ ਕੁੜੀ ਨੇ ਤੇਰੇ ਤੇ ਤੇਰੇ ਪਰਿਵਾਰ ਦੇ ਲਈ। ਕਿਉਂ ਆਪਣੇ ਪੈਰਾਂ ਤੇ ਕੁਹਾੜੀ ਮਾਰ ਰਿਹਾ ਆ? ਤੈਨੂੰ ਇੰਨਾ ਪਿਆਰ ਕਰਦੀ ਆ, ਸ਼ੀਤਲ ਵਿਚਾਰੀ ਬਰਦਾਸ਼ਤ ਨਹੀਂ ਕਰ ਸਕੂਗੀ। ਕੁਝ ਤਾਂ ਖਿਆਲ ਕਰ ਲੈਂਦਾ ਆਪਣੀ ਘਰਵਾਲੀ ਦਾ ਤੇ ਬੱਚਿਆਂ ਦਾ, ਕੀ ਬੀਤੂਗੀ ਉਹਨਾਂ ਤੇ? ਬਹੂ ਦੇ ਲਈ ਸਵੀਕਾਰ ਕਰਨਾ ਮੁਸ਼ਕਲ ਹੋਊਗਾ ਕਿ ਉਹਦੇ ਘਰ ਵਾਲੇ ਦੀ ਜ਼ਿੰਦਗੀ ਵਿੱਚ ਕੋਈ ਹੋਰ ਜਨਾਨੀ ਆ। ਬਹੂ ਨੂੰ ਇਹ ਗੱਲ ਅੰਦਰੋਂ ਤੋੜ ਦਊਗੀ। ਤੂੰ ਤਾਂ ਸਾਨੂੰ ਵੀ ਬਹੂ ਦੀਆਂ ਨਜ਼ਰਾਂ ਵਿੱਚ ਗੁਨਾਹਗਾਰ ਬਣਾ ਦਿੱਤਾ ਆ। ਅਸੀਂ ਤਾਂ ਤੈਨੂੰ ਜਨਮ ਦਿੱਤਾ ਆ, ਪਾਲ ਪੋਸ਼ ਕੇ ਵੱਡਾ ਕੀਤਾ ਆ। ਇਹਦੇ ਤੋਂ ਚੰਗਾ ਹੁੰਦਾ ਕਿ ਅਸੀਂ ਤੈਨੂੰ ਜਨਮ ਹੀ ਨਾ ਦਿੱਤਾ ਹੁੰਦਾ, ਸ਼ੀਤਲ ਦੀ ਸੱਸ ਨੇ ਕਿਹਾ। ਜਿਵੇਂ ਚੱਲ ਰਿਹਾ ਹੈ ਉਵੇਂ ਹੀ ਚੱਲਣ ਦੋ, ਨਹੀਂ ਤਾਂ ਮੈਂ ਸ਼ੀਤਲ ਨੂੰ ਤਲਾਕ ਦੇ ਕੇ ਉਹਦੇ ਨਾਲ ਵਿਆਹ ਕਰ ਲੂੰਗਾ। ਇਹ ਮੇਰਾ ਫੈਸਲਾ ਆ, ਰਣਵਿਜੇ ਨੇ ਕਿਹਾ। ਦੋ ਜਾਣਿਆਂ ਦੇ ਵਿਆਹ ਵਿੱਚ ਪੂਰੇ ਪਰਿਵਾਰ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਆ। ਰਿਸ਼ਤੇ ਵਿੱਚ ਆਉਣ ਵਾਲੀ ਹਰ ਪਰੇਸ਼ਾਨੀ ਨੂੰ ਉਹਨਾਂ ਦੀ ਮਦਦ ਨਾਲ ਆਸਾਨੀ ਨਾਲ ਸੁਲਝਾਇਆ ਜਾ ਸਕਦਾ ਆ। ਇਹ ਕੰਮ ਹੁਣ ਸ਼ੀਤਲ ਦੀ ਸੱਸ ਤੇ ਸਹੁਰਾ ਕਰ ਰਹੇ ਸੀ। ਇੱਕ ਪਾਸੇ ਉਹ ਬਹੂ ਨੂੰ ਸੰਭਾਲ ਰਹੇ ਸੀ ਤੇ ਦੂਜੇ ਪਾਸੇ ਪੁੱਤ ਦਾ ਘਰ ਬਚਾਉਣ ਦੇ ਲਈ ਆਪਣੇ ਮੁੰਡੇ ਨੂੰ ਸਮਝਾ ਰਹੇ ਸੀ।
ਹਾਂ ਤਾਂ ਪੁੱਤ, ਹੁਣ ਤੂੰ ਮੇਰਾ ਵੀ ਫੈਸਲਾ ਸੁਣ ਲਾ। ਇਹ ਘਰ ਮੈਂ ਆਪਣੀ ਕਮਾਈ ਨਾਲ ਬਣਾਇਆ ਆ ਤੇ ਸ਼ੋਰੂਮ ਵੀ ਕੋਈ ਮੈਨੂੰ ਵਿਰਾਸਤੀ ਨਹੀਂ ਮਿਲਿਆ। ਦਿਨ ਰਾਤ ਦੀ ਮਿਹਨਤ ਨਾਲ ਬਣਾਇਆ ਆ ਮੈਂ ਆਪਣਾ ਸ਼ੋਰੂਮ ਤੇ ਉਹਦੇ ਤੇ ਮੇਰਾ ਪੂਰਾ ਕਾਨੂੰਨੀ ਤੌਰ ਤੇ ਹੱਕ ਆ। ਹਜੇ ਵੀ ਮੈਂ ਇਸ ਉਮਰ ਵਿੱਚ ਵੀ ਤੇਰੇ ਨਾਲੋਂ ਜ਼ਿਆਦਾ ਮਿਹਨਤ ਤੇ ਸਮਾਂ ਦਿੰਦਾ ਆ ਆਪਣੇ ਕੰਮ ਤੇ। ਮੈਂ ਤਾਂ ਕਦੋਂ ਦਾ ਸਾਰਾ ਕੁਝ ਤੈਨੂੰ ਦੇਣਾ ਚਾਹੁੰਦਾ ਸੀ, ਪਰ ਤੂੰ ਕਦੀ ਮੈਨੂੰ ਭਰੋਸਾ ਹੀ ਨਹੀਂ ਦਿਖਾ ਸਕਿਆ। ਬਹੂ ਵਿੱਚ ਤੇਰੇ ਨਾਲੋਂ ਜ਼ਿਆਦਾ ਕਾਬਲੀਅਤ ਆ, ਪਰ ਤੂੰ ਉਹਨੂੰ ਕਦੀ ਵੀ ਅੱਗੇ ਵਧਣ ਨਹੀਂ ਦਿੱਤਾ। ਸ਼ੁਰੂਆਤੀ ਸਮੇਂ ਵਿੱਚ ਸਾਡੇ ਕਹਿਣ ਤੇ ਜਦੋਂ ਬਹੂ ਸ਼ੋਰੂਮ ਆਉਂਦੀ ਸੀ ਤਾਂ ਤੂੰ ਆਪਣੇ ਆਪ ਨੂੰ ਨੀਵਾਂ ਮਹਿਸੂਸ ਕਰਦਾ ਸੀ, ਕਿਉਂਕਿ ਬਹੂ ਕੰਮ ਵਿੱਚ ਜ਼ਿਆਦਾ ਦਿਲਚਸਪੀ ਵਿਖਾਉਂਦੀ ਸੀ। ਉਹ ਪੂਰੀ ਤਰ੍ਹਾਂ ਕੰਮ ਨੂੰ ਸੰਭਾਲਣ ਵੀ ਲੱਗੀ ਸੀ, ਪਰ ਤੈਨੂੰ ਤਾਂ ਬਹੂ ਦੀ ਤੇਰੇ ਨਾਲੋਂ ਜ਼ਿਆਦਾ ਕਾਬਲੀਅਤ ਪਸੰਦ ਨਹੀਂ ਆਈ। ਉਹਦੇ ਨਾਲ ਗੱਲ-ਗੱਲ ਤੇ ਝਗੜਦਾ ਸੀ। ਉਹਦੇ ਹਰ ਕੰਮ ਵਿੱਚ, ਚਾਹੇ ਉਹ ਘਰ ਦਾ ਹੀ ਕਿਉਂ ਨਾ ਹੋਵੇ, ਜਾਣ ਬੁੱਝ ਕੇ ਕਮੀਆਂ ਕੱਢਦਾ ਸੀ ਤੇ ਉਸ ਉੱਤੇ ਗੁੱਸਾ ਕੱਢਦਾ ਸੀ। ਨਾ ਚਾਹੁੰਦੇ ਹੋਏ ਵੀ ਬਹੂ ਨੇ ਆਪਣਾ ਰਸਤਾ ਬਦਲ ਲਿਆ ਤੇ ਘਰ ਪਰਿਵਾਰ ਸੰਭਾਲਣ ਲੱਗੀ। ਯਾਦ ਰੱਖ, ਜੇ ਤੂੰ ਦੂਜੇ ਵਿਆਹ ਦਾ ਸੋਚਿਆ ਵੀ ਤਾਂ ਇਸ ਘਰ ਵਿੱਚੋਂ ਤੇਰਾ ਦਾਣਾ ਪਾਣੀ ਖਤਮ ਹੋ ਜਾਊਗਾ। ਬਹੂ ਤੇ ਬੱਚੇ ਇਸ ਘਰ ਵਿੱਚ ਰਹਿਣਗੇ। ਤੂੰ ਜਿੱਥੇ ਜਾਣਾ ਚਾਹਵੇਂ ਜਾ ਸਕਦਾ ਆ। ਸ਼ੋਰੂਮ ਵਿੱਚ ਦੁਬਾਰਾ ਆਉਣ ਦੀ ਗਲਤੀ ਨਾ ਕਰੀਂ। ਉਹ ਕੁੜੀ ਨੂੰ ਵੀ ਮੈਂ ਹੁਣੇ ਕੰਮ ਤੋਂ ਕੱਢਦਾ ਆ ਤੇ ਤੂੰ ਆਪਣਾ ਕੋਈ ਦੂਸਰਾ ਬੰਦੋਬਸਤ ਕਰ ਲਵੀਂ। ਰਣਵਿਜੇ ਦੇ ਪਿਤਾ ਨੇ ਰਣਵਿਜੇ ਨੂੰ ਦੋ ਟੁੱਕ ਜਵਾਬ ਸੁਣਾ ਦਿੱਤਾ। ਤੁਸੀਂ ਮੇਰੇ ਨਾਲ ਇਵੇਂ ਕਿਵੇਂ ਕਰ ਸਕਦੇ ਹੋ? ਮੈਂ ਤੁਹਾਡਾ ਇਕਲੌਤਾ ਪੁੱਤ ਹਾਂ, ਤੁਹਾਡੇ ਬੁਢਾਪੇ ਦਾ ਸਹਾਰਾ। ਤੁਸੀਂ ਬੇਗਾਨੇ ਘਰ ਤੋਂ ਆਈ ਹੋਈ ਬਹੂ ਦੇ ਲਈ ਮੈਨੂੰ ਘਰੋਂ ਕੱਢ ਰਹੇ ਹੋ, ਮੇਰਾ ਹੱਕ ਉਹਨੂੰ ਦੇ ਰਹੇ ਹੋ। ਦੇਖ ਲਿਓ, ਤੁਸੀਂ ਬਹੁਤ ਪਛਤਾਓਗੇ। ਮੈਂ ਕਾਨੂੰਨ ਦਾ ਸਹਾਰਾ ਲਊਂਗਾ, ਰਣਵਿਜੇ ਗੁੱਸੇ ਨਾਲ ਬੋਲਿਆ। ਰਣਵਿਜੇ ਦੇ ਇੰਨਾ ਬੋਲਣ ਤੇ ਉਹਦੀ ਮਾਂ ਬੋਲੀ, ਪੁੱਤ, ਤੂੰ ਪਹਿਲਾਂ ਖੁਦ ਦਾ ਸਹਾਰਾ ਬਣ ਜਾ, ਫਿਰ ਗੱਲ ਕਰੀਂ। ਸਾਨੂੰ ਤੇਰੇ ਸਹਾਰੇ ਦੀ ਕੋਈ ਲੋੜ ਨਹੀਂ ਆ। ਤੂੰ ਸਾਡੇ ਲਈ ਹੁਣ ਤੱਕ ਕੀਤਾ ਹੀ ਕੀ ਆ ਜਿਹੜਾ ਅਸੀਂ ਤੇਰੇ ਤੋਂ ਅੱਗੇ ਉਮੀਦ ਰੱਖੀਏ? ਸਾਡੀ ਬਹੂ ਨੇ ਹੀ ਸਾਨੂੰ ਹਰ ਵਕਤ ਸੰਭਾਲਿਆ ਆ। ਮੇਰੇ ਐਕਸੀਡੈਂਟ ਦੇ ਵਕਤ ਜਦੋਂ ਮੈਨੂੰ 4 ਮਹੀਨੇ ਦਾ ਬੈੱਡ ਰੈਸਟ ਦੱਸਿਆ ਸੀ, ਉਦੋਂ ਵੀ ਉਹਨੇ ਦਿਨ ਰਾਤ ਮੇਰੀ ਸੇਵਾ ਕੀਤੀ ਸੀ। ਤੂੰ ਤਾਂ ਆਪਣੀ ਅਵਾਰਾਗਰਦੀ ਵਿੱਚ ਹੀ ਬਿਜੀ ਸੀ। ਤੇਰੇ ਪਾਪਾ ਨੂੰ ਜਦੋਂ ਹਾਰਟ ਅਟੈਕ ਆਇਆ ਸੀ, ਉਦੋਂ ਤੂੰ ਆਪਣੇ ਦੋਸਤਾਂ ਦੇ ਨਾਲ ਘੁੰਮਣ ਲਈ ਚਲਾ ਗਿਆ ਸੀ। ਤੈਨੂੰ ਖਬਰ ਮਿਲਦਿਆਂ ਹੀ ਤੁਰੰਤ ਆਉਣਾ ਚਾਹੀਦਾ ਸੀ, ਪਰ ਤੂੰ 2 ਦਿਨ ਦੇ ਬਾਅਦ ਵਾਪਸ ਆਇਆ।
ਉਸ ਵਕਤ ਵੀ ਬਹੂ ਨੇ ਹੀ ਘਰ ਤੇ ਹਸਪਤਾਲ ਦੋਵਾਂ ਨੂੰ ਸੰਭਾਲਿਆ ਸੀ। ਤੈਨੂੰ ਤਾਂ ਪਤਾ ਹੀ ਨਹੀਂ ਆ ਕਿ ਤੇਰੇ ਬੱਚੇ ਕਿਸ ਕਲਾਸ ਵਿੱਚ ਪੜ੍ਹਦੇ ਆ। ਬਸ ਆਪਣਾ ਹੱਕ ਸਮਝਦੇ ਹੋਏ ਤੂੰ ਸ਼ੋਰੂਮ ਵਿੱਚ ਬੈਠਾ ਰਹਿੰਦਾ ਆ। ਇਕਲੌਤਾ ਪੁੱਤ ਆ, ਇਸੇ ਲਈ ਤੇਰੀ ਹਰ ਗਲਤੀ ਹਰ ਵਾਰ ਮਾਫ ਕਰ ਦਿੰਦੇ ਆ, ਪਰ ਇਹ ਜਿਹੜਾ ਤੂੰ ਬਹੂ ਦੇ ਨਾਲ ਕੀਤਾ, ਇਹ ਕਦੇ ਮਾਫ ਨਹੀਂ ਕੀਤਾ ਜਾ ਸਕਦਾ। ਰਣਵਿਜੇ ਦੀ ਮਾਂ ਨੇ ਕਿਹਾ, ਤੈਨੂੰ ਤਾਂ ਕਦੋਂ ਦਾ ਇਸ ਘਰ ਤੇ ਬਿਜ਼ਨਸ ਵਿੱਚ ਬੇਦਖਲ ਕਰ ਦੇਣਾ ਚਾਹੀਦਾ ਸੀ, ਪਰ ਬਹੂ ਤੇ ਬੱਚਿਆਂ ਦਾ ਮੂੰਹ ਵੇਖ ਕੇ ਅਜੇ ਤੱਕ ਅਸੀਂ ਚੁੱਪ ਸੀ। ਤੂੰ ਤਾਂ ਕਿੰਨੀ ਵਾਰ ਹਿਸਾਬ ਕਿਤਾਬ ਵਿੱਚ ਵੀ ਗੜਬੜੀ ਕੀਤੀ ਆ। ਤੂੰ ਸਾਡਾ ਮੁੰਡਾ ਆ, ਇਸ ਲਈ ਚੇਤਾਵਨੀ ਦੇ ਕੇ ਹਰ ਵਾਰ ਮਾਫ ਕਰ ਦਿੱਤਾ, ਪਰ ਇਸ ਵਾਰ ਨਹੀਂ। ਤੂੰ ਇਸ ਘਰ ਤੇ ਬਿਜ਼ਨਸ ਨੂੰ ਛੱਡ ਕੇ ਹਮੇਸ਼ਾ ਦੇ ਲਈ ਸਾਡੇ ਕੋਲੋਂ ਦੂਰ ਹੋ ਜਾ, ਰਣਵਿਜੇ ਦੇ ਪਿਤਾ ਨੇ ਸਾਫ਼ ਲਫ਼ਜ਼ਾਂ ਵਿੱਚ ਕਹਿ ਦਿੱਤਾ। ਰਣਵਿਜੇ ਗੁੱਸੇ ਨਾਲ ਘਰ ਛੱਡ ਕੇ ਆਪਣੀ ਗਰਲਫ੍ਰੈਂਡ ਦੇ ਘਰ ਚਲਾ ਗਿਆ। ਉਹਦਾ ਇੱਕ ਛੋਟਾ ਜਿਹਾ ਫਲੈਟ ਸੀ, ਜਿਹਦੇ ਵਿੱਚ ਉਹ ਆਪਣੇ ਮਾਂ-ਪਿਓ ਤੇ ਛੋਟੇ ਭਰਾ ਦੇ ਨਾਲ ਰਹਿੰਦੀ ਸੀ। ਜਦੋਂ ਸਾਰੀ ਸੱਚਾਈ ਦਾ ਪਤਾ ਲੱਗਿਆ ਤਾਂ ਰਣਵਿਜੇ ਤੋਂ 15 ਸਾਲ ਛੋਟੀ ਉਹਦੀ ਗਰਲਫ੍ਰੈਂਡ ਨੇ ਰਣਵਿਜੇ ਨੂੰ ਕਿਹਾ, ਹੁਣ ਤੁਹਾਡੇ ਕੋਲ ਹੈ ਹੀ ਕੀ ਜਿਹੜਾ ਮੈਂ ਤੁਹਾਡੇ ਨਾਲ ਵਿਆਹ ਕਰਾਂ? ਤੂੰ 40 ਸਾਲ ਦਾ ਆ, ਦੋ ਬੱਚਿਆਂ ਦਾ ਪਿਓ ਆ, ਮੈਂ ਅਜੇ ਸਿਰਫ 25 ਸਾਲਾਂ ਦੀ ਆ। ਹੁਣ ਤਾਂ ਤੁਹਾਡੇ ਕੋਲ ਨਾ ਕੋਈ ਸ਼ੋਰੂਮ ਆ ਤੇ ਨਾ ਕੋਈ ਹੋਰ ਪ੍ਰਾਪਰਟੀ ਆ, ਨਾ ਹੀ ਬੈਂਕ ਬੈਲੈਂਸ ਆ। ਮੈਂ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰਨੀ, ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰੂੰਗੀ। ਆਪਣੀ ਗਰਲਫ੍ਰੈਂਡ ਦਾ ਇਹ ਜਵਾਬ ਸੁਣ ਕੇ ਰਣਵਿਜੇ ਸੁੰਨ ਜਿਹਾ ਰਹਿ ਗਿਆ। ਹੁਣ ਤਾਂ ਉਹ ਨਾ ਘਰ ਦਾ ਰਿਹਾ ਤੇ ਨਾ ਘਾਟ ਦਾ। ਰਣਵਿਜੇ ਵਾਪਸ ਆਪਣੇ ਘਰ ਪਹੁੰਚ ਗਿਆ। ਸ਼ੀਤਲ ਕੋਲੋਂ ਮਾਫੀ ਮੰਗਣ ਲੱਗਾ, ਕਿਉਂਕਿ ਇਹਦੇ ਇਲਾਵਾ ਉਹਦੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਸੀ। ਬਹੂ, ਇਹ ਪੂਰੀ ਤਰ੍ਹਾਂ ਤੇਰਾ ਫੈਸਲਾ ਹੋਊਗਾ ਕਿ ਤੂੰ ਆਪਣੇ ਰਿਸ਼ਤੇ ਨੂੰ ਦੂਸਰਾ ਮੌਕਾ ਦੇਣਾ ਜਾਂ ਨਹੀਂ, ਪਰ ਇਹ ਦੂਸਰਾ ਮੌਕਾ ਤੀਸਰੇ ਚੌਥੇ ਮੌਕੇ ਵਿੱਚ ਨਾ ਬਦਲ ਜਾਵੇ, ਇਸ ਗੱਲ ਦਾ ਧਿਆਨ ਰੱਖੀਂ। ਆਪਣੇ ਫੈਸਲੇ ਤੇ ਚੰਗੀ ਤਰ੍ਹਾਂ ਸੋਚ ਵਿਚਾਰ ਲਵੀਂ, ਰਣਵਿਜੇ ਦੇ ਪਿਤਾ ਨੇ ਸ਼ੀਤਲ ਨੂੰ ਕਿਹਾ। ਮੈਂ ਤੁਹਾਨੂੰ ਮਾਫ ਕਰਦੀ ਹਾਂ, ਪਰ ਮੇਰੇ ਅੰਦਰ ਹੁਣ ਨਾ ਤੁਹਾਡੇ ਪ੍ਰਤੀ ਵਿਸ਼ਵਾਸ ਰਹੂਗਾ ਤੇ ਨਾ ਦਿਲ ਵਿੱਚ ਕਿਸੇ ਪ੍ਰਕਾਰ ਦਾ ਪਿਆਰ, ਸ਼ੀਤਲ ਨੇ ਕਿਹਾ। ਸ਼ੀਤਲ ਨੇ ਆਖਰੀ ਚੇਤਾਵਨੀ ਦੇ ਕੇ ਰਣਵਿਜੇ ਨੂੰ ਮਾਫ ਕਰ ਦਿੱਤਾ। ਉਹਨੇ ਆਪਣੇ ਬੱਚਿਆਂ ਤੇ ਸੱਸ ਸਹੁਰੇ ਦੀ ਖਾਤਰ ਆਪਣੇ ਰਿਸ਼ਤੇ ਨੂੰ ਆਖਰੀ ਮੌਕਾ ਦਿੱਤਾ ਸੀ। ਦੋਸਤੋ, ਇੰਨੇ ਸਾਲਾਂ ਦਾ ਰਿਸ਼ਤਾ, ਇੱਕ ਹੱਸਦਾ ਖੇਡਦਾ ਪਰਿਵਾਰ ਜਦੋਂ ਆਪਣੀ ਜੀਵਨ ਸਾਥੀ ਨੂੰ ਇਵੇਂ ਧੋਖਾ ਦੇਵੇ ਤਾਂ ਸੱਚਮੁੱਚ ਹੀ ਪਰੇਸ਼ਾਨੀ ਵਾਲੀ ਗੱਲ ਹੁੰਦੀ ਆ। ਪਰ ਜੇ ਪਰਿਵਾਰ ਵਾਲੇ ਸਮਝਦਾਰੀ ਤੋਂ ਕੰਮ ਲੈ ਲੈਣ, ਪੁੱਤ ਦੀ ਗਲਤੀ ਹੋਣ ਤੇ ਬਹੂ ਦਾ ਪੂਰੀ ਤਰ੍ਹਾਂ ਸਾਥ ਦੇਣ, ਤਾਂ ਮੁੰਡੇ ਨੂੰ ਗਲਤ ਰਸਤੇ ਤੋਂ ਵਾਪਸ ਲਿਆਇਆ ਜਾ ਸਕਦਾ ਆ।
ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਦੇ ਗਲਤ ਵਰਤਾਵ ਦਾ ਸਹਿਯੋਗ ਨਹੀਂ ਕਰਨਾ ਚਾਹੀਦਾ, ਬਲਕਿ ਸਖਤ ਸ਼ਬਦਾਂ ਨਾਲ ਉਹਦਾ ਵਿਰੋਧ ਕਰਨਾ ਚਾਹੀਦਾ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।